ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਬਠਿੰਡਾ 'ਚ ਸਰਦੀ ਦੀ ਪਹਿਲੀ ਬਾਰਿਸ਼ ਨੇ ਜਿਹੜੀ ਦਸਤਕ ਦੇ ਦਿੱਤੀ ਹੈ। ਮਾਰਨਿੰਗ ਤੋਂ ਹੀ ਬਠਿੰਡਾ ਵਿੱਚ ਲਗਾਤਾਰ ਬੂੰਦਾਬਾਂਦੀ ਜਿਹੜੀ ਹੋ ਰਹੀ ਹੈ ਤੇ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ। ਬਠਿੰਡਾ 'ਚ ਪਈ ਪਹਿਲੀ ਬਾਰਿਸ਼ ਨੂੰ ਲੈ ਕੇ ਕਰਦੇ ਹਾਂ ਬਠਿੰਡਾ ਦੇ ਲੋਕਾਂ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ। ਕੁਝ ਸਾਡੇ ਨਾਲ ਬਠਿੰਡਾ ਵਾਸੀ ਮੌਜੂਦ ਹੈ, ਗੱਲਬਾਤ।
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਕੁਝ ਸਾਡੇ ਨਾਲ ਬਠਿੰਡਾ ਵਾਸੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜੇ ਗੱਲ ਕਰੀਏ ਬਠਿੰਡਾ 'ਚ ਸਰਦੀ ਦੀ ਪਹਿਲੀ ਬਾਰਿਸ਼ ਨੇ ਦਸਤਕ ਦੇ ਦਿੱਤੀ ਹੈ ਤੇ ਲਗਾਤਾਰ ਸਵੇਰ ਤੋਂ ਹੀ ਜਿਹੜੀ ਬਾਰਿਸ਼ ਹੋ ਰਹੀ ਹੈ, ਬੂੰਦਾਬਾਂਦੀ ਹੋ ਰਹੀ ਹੈ, ਤੇਜ਼ ਹਵਾਵਾਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਲਗਭਗ ਸਵੇਰੇ ਇੱਕ ਵਜੇ ਦੇ ਕਰੀਬ ਸ਼ੁਰੂ ਹੋਈ ਹੈ ਤੇ ਹੁਣ ਤੱਕ ਇਹ ਚੱਲ ਰਹੀ ਹੈਗੀ ਆ। ਇਸ ਦੇ ਨਾਲ ਠੀਕ ਹੈ, ਪਰੇਸ਼ਾਨੀ ਜ਼ਰੂਰ ਹੋ ਰਹੀ ਹੈ, ਬੱਚਿਆਂ ਨੂੰ ਹੋ ਰਹੀ ਹੈ, ਲੋਕਾਂ ਨੂੰ, ਲੇਕਿਨ ਇਹਦੇ ਨਾਲ ਰਾਹਤ ਬਹੁਤ ਜ਼ਿਆਦਾ ਮਿਲੇਗੀ, ਕਿਉਂਕਿ ਜਿਹੜੀ ਸੁੱਕੀ ਠੰਡ ਪੈ ਰਹੀ ਸੀ ਇਸ ਤੋਂ ਬਚਤ ਰਹੇਗੀ, ਖਾਂਸੀ ਤੋਂ ਵੀ ਬੱਚੇ ਠੀਕ ਰਹਿਣਗੇ। ਹਰ ਪ੍ਰਕਾਰ ਦੇ ਮੌਸਮ ਦੀ ਖੁਸ਼ਹਾਲੀ ਨਾਲ ਪੇੜ ਪੌਦਿਆਂ ਨਾਲ ਫਸਲ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਇਹ ਜ਼ਰੂਰੀ ਸੀ ਤੇ ਹੋਣੀ ਚਾਹੀਦੀ ਸੀਗੀ, ਮੈਂ ਤਾਂ ਇਹੀ ਕਹੂੰਗਾ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਵਾਸੀ ਤੇ ਸਾਡੇ ਨਾਲ ਹੋਰ ਵੀ ਬਠਿੰਡਾ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬਠਿੰਡਾ 'ਚ ਜਿਹੜੀ ਸਰਦੀ ਦੀ ਪਹਿਲੀ ਬਾਰਿਸ਼ ਨੇ ਜਿਹੜੀ ਦਸਤਕ ਦੇ ਦਿੱਤੀ ਹੈ ਤੇ ਸੁੱਕੀ ਠੰਡ ਤੋਂ ਲੋਕਾਂ ਨੂੰ ਜਿਹੜੀ ਰਾਹਤ ਮਿਲੀ ਹੈ। ਹੋਰ ਵੀ ਸਾਡੇ ਨਾਲ ਬਠਿੰਡਾ ਦੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ ਨਮਸਕਾਰ।
ਨਮਸਕਾਰ ਜੀ।
ਕੀ ਨਾਮ ਹੈ ਜੀ?
ਰਵੀ ਜੀ।
ਰਵੀ ਜੀ, ਬਠਿੰਡਾ 'ਚ ਸਰਦੀ ਦੀ ਪਹਿਲੀ ਬਾਰਿਸ਼ ਸਵੇਰ ਤੋਂ ਹੀ ਪੈ ਰਹੀ ਹੈ, ਕੀ ਕਹਿਣਾ ਚਾਹੋਗੇ?
ਵਧੀਆ ਜੀ, ਬਾਰਿਸ਼ ਪੈ ਗਈ, ਸੁੱਕੀ ਠੰਡ ਤੋਂ ਨਿਜਾਤ ਮਿਲੂਗੀ ਲੋਕਾਂ ਨੂੰ।
ਤੇ ਬਿਮਾਰੀਆਂ ਤੋਂ ਬਚਣਗੇ ਲੋਕ, ਤਾਂ ਬਹੁਤ ਵਧੀਆ ਗੱਲ ਹੈ ਜੀ।
ਪਰ ਕੰਮਕਾਜ 'ਚ ਬਾਰਿਸ਼ ਕਾਰਨ ਕੋਈ ਪ੍ਰੋਬਲਮਸ ਆਉਂਦੀਆਂ ਮਾੜੀਆਂ ਮੋਟੀਆਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਹੀਂ, ਕੰਮ ਕਾਰ ਕਰਕੇ ਪ੍ਰੋਬਲਮ ਤਾਂ ਥੋੜੀ ਬਹੁਤ ਤਾਂ ਦੇਖੋ ਫੇਸ ਕਰਨੀ ਪੈਂਦੀ ਹੈ, ਪਾਣੀ ਖੜ ਜਾਂਦਾ ਹੈ ਥੋੜੇ ਐਜ ਏਰੀਆ ਹੈ, ਬਾਕੀ ਹੋਰ ਅਦਰਵਾਈਜ਼ ਤਾਂ ਕੋਈ ਦਿੱਕਤ ਨਹੀਂ ਹੈ ਜੀ।
ਵੀ ਬਾਰਿਸ਼ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ।
ਹਾਂਜੀ ਹਾਂਜੀ, ਇਹ ਹੈ ਜੀ। ਬੱਚੇ ਵੀ ਵਧੀਆ ਰਹਿਣਗੇ। ਸੁੱਕੀ ਠੰਡ ਕਰਕੇ ਬੱਚੇ ਬਿਮਾਰ ਰਹਿੰਦੇ ਆ ਜ਼ਿਆਦਾ, ਉੱਥੋਂ ਥੋੜਾ ਰਿਲੀਫ ਮਿਲੇਗਾ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਵਧੀਆ ਹੀ ਹੈ ਜੀ।
ਜਿਵੇਂ ਪਹਿਲਾਂ ਸੁੱਕੀ ਠੰਡ ਪੈ ਰਹੀ ਸੀਗੀ, ਬੱਚੇ ਬਿਮਾਰ ਹੋ ਰਹੇ ਸੀ, ਬੁਖਾਰ ਹੋ ਰਿਹਾ ਸੀ, ਜ਼ਿਆਦਾਤਰ ਅਸੀਂ ਬੱਚੇ ਦੇਖੇ ਹੈਗੇ ਜ਼ੁਕਾਮ ਦੇ ਸ਼ਿਕਾਰ ਹੋ ਰਹੇ ਸੀ, ਕੀ ਕਹਿਣਾ ਚਾਹੋਗੇ?
ਜ਼ੁਕਾਮ ਹੋ ਗਿਆ ਜੀ, ਖਾਂਸੀ ਰਹਿੰਦੀ ਸੀ। ਸੁੱਕੀ ਠੰਡ ਡਾਇਰੈਕਟ ਜਿਵੇਂ ਆਪਣੇ ਪੰਜਾਬੀ ਚ ਕਹਿੰਦੇ ਹੱਡਾਂ 'ਚ ਵੜ ਜਾਂਦੀ ਸੀਗੀ, ਉੱਥੋਂ ਵਧੀਆ ਰਿਲੀਫ ਹੋਏਗਾ। ਹੁਣ ਇਹ 'ਚ ਕੋਈ ਦਿੱਕਤ ਨਹੀਂ ਹੋਣੀ ਬੱਚਿਆਂ ਨੂੰ।
ਬਠਿੰਡਾ ਦੇ ਕੁਝ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਬਠਿੰਡਾ 'ਚ ਸਰਦੀ ਦੀ ਪਹਿਲੀ ਬਾਰਿਸ਼ ਨੇ ਜਿਹੜੀ ਦਸਤਕ ਦੇ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਹੋਇਆ ਜੀ, ਸਰਦੀ ਦੀ ਪਹਿਲੀ ਬਾਰਿਸ਼ ਹੋਈ ਹੈ, ਉਸਨੇ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਏਗਾ ਜੀ। ਠੀਕ ਹੈ, ਬਹੁਤ ਰਾਹਤ ਹੋਈ ਹੈ, ਵਧੀਆ ਹੋਇਆ ਜੀ।
ਅਹ ਜਿਵੇਂ ਗੱਲ ਕਰੀਏ ਆਪਾਂ, ਪਹਿਲਾਂ ਸੁੱਕੀ ਠੰਡ ਪੈ ਰਹੀ ਸੀ, ਪਰ ਹੁਣ ਮੌਸਮ ਬਦਲ ਗਿਆ ਹੈ, ਬਾਰਿਸ਼ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਲੋਕਾਂ ਨੂੰ ਬੁਖਾਰ, ਡੇਂਗੂ ਬਹੁਤ ਚੱਲਿਆ ਹੋਇਆ ਸੀ ਜੀ, ਖੰਘ, ਜ਼ੁਕਾਮ, ਬਹੁਤ ਬਿਮਾਰੀਆਂ ਨੇ ਭਿਆਨਕ ਸੀਗੀਆਂ। ਇਸ ਕਰਕੇ ਹੁਣ ਜਿਹੜੀ ਪਹਿਲੀ ਬਰਸਾਤ ਹੋਈ ਹੈ, ਉਹਦੇ ਤੋਂ ਹਰੇਕ ਬੰਦੇ ਨੂੰ ਰਾਹਤ ਮਿਲ ਚੁੱਕੀ ਹੈ ਜੀ।
ਬਠਿੰਡਾ ਦੇ ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅੱਜ ਬਠਿੰਡਾ 'ਚ ਸਰਦੀ ਦੀ ਪਹਿਲੀ ਬਾਰਿਸ਼ ਨੇ ਦਸਤਕ ਦਿੱਤੀ ਹੈ, ਸਵੇਰ ਤੋਂ ਬਾਰਿਸ਼ ਹੋ ਰਹੀ ਹੈ, ਬੂੰਦਾਬਾਂਦੀ ਹੋ ਰਹੀ ਹੈ, ਤੇਜ਼ ਹਵਾਵਾਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਬਾਰਿਸ਼ ਹੈ ਜੀ, ਇਹ ਚੰਗੀ ਹੋਈ ਹੈ, ਵਧੀਆ ਹੋਈ ਹੈ ਜੀ। ਇਸ ਬਾਰਿਸ਼ ਕਰਕੇ ਪਹਿਲਾਂ ਜਿਹੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਸੀ, ਪ੍ਰਦੂਸ਼ਣ ਥੋੜਾ ਜਿਹਾ ਡਾਊਨ ਹੋਇਆ ਜੀ। ਠੀਕ ਹੈ ਜੀ। ਇੱਕ ਬਿਮਾਰੀ ਪੈਦਾ ਹੋ ਰਹੀ ਸੀ ਜੀ, ਇਹ ਬਾਰਿਸ਼ ਕਰਕੇ ਬਿਮਾਰੀ ਦਾ ਵੀ ਇੱਕ ਫਾਇਦਾ ਹੋਇਆ ਜੀ ਲੋਕਾਂ ਨੂੰ, ਬਿਮਾਰੀ ਜਿਹੜੀ ਘਟ ਗਈ ਹੈ ਥੋੜੀ ਜੀ।
ਜਿਵੇਂ ਪਹਿਲਾਂ ਆਪਾਂ ਗੱਲ ਕਰੀਏ ਸੁੱਕੀ ਠੰਡ ਪੈ ਰਹੀ ਸੀ, ਹੁਣ ਬਾਰਿਸ਼ ਕਾਰਨ ਨਾਲ ਮੌਸਮ 'ਚ ਵੀ ਤਬਦੀਲੀ ਆਈ ਹੈ।
ਜਿਹੜੀ ਅਹ, ਸੁੱਕੀ ਠੰਡ ਪੈ ਰਹੀ ਸੀ, ਉਹ ਇੱਕ ਬਿਮਾਰੀ ਦਾ ਕਾਰਨ ਹੀ ਸੀ ਇਹ। ਹੁਣ ਜਿਹੜੀ ਇਹ ਬਾਰਿਸ਼ ਪੈ ਗਈ ਹੈ, ਲੋਕਾਂ ਨੂੰ ਬਿਮਾਰੀ ਤੋਂ ਰਾਹਤ ਮਿਲ ਗਈ ਇਸ ਚੀਜ਼ ਦੀ ਤੇ ਲੋਕਾਂ ਨੂੰ ਫਾਇਦਾ ਮਿਲੇਗਾ ਇਸ ਚੀਜ਼ ਦਾ। ਹੁਣ ਬਾਰਿਸ਼ ਕਰਕੇ ਥੋੜਾ ਜਿਹਾ ਮੌਸਮ ਵੀ ਸਾਫ਼ ਹੋ ਜਾਏਗਾ ਥੋੜਾ ਜਿਹਾ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਲੋਕ ਜਿਨ੍ਹਾਂ ਨਾਲ ਆਪਾਂ ਬਠਿੰਡਾ 'ਚ ਸਰਦੀ ਦੀ ਪਹਿਲੀ ਪਈ ਬਾਰਿਸ਼ ਨੂੰ ਲੈ ਕੇ ਗੱਲਬਾਤ ਕੀਤੀ ਅਤੇ ਬਠਿੰਡਾ ਦੇ ਲੋਕਾਂ ਨੇ ਕਿਹਾ ਕਿ ਬਠਿੰਡਾ 'ਚ ਸਰਦੀ ਦੀ ਪਹਿਲੀ ਬਾਰਿਸ਼ ਪੈਣ ਨਾਲ ਬਠਿੰਡਾ ਦੇ ਲੋਕਾਂ ਨੂੰ ਸੁੱਕੀ ਠੰਡ ਤੋਂ ਮਿਲੀ ਹੈ ਰਾਹਤ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।